ਪੀਓਕੇ ਜਿਹੜਾ ਹੈ, ਪੀਓਕੇ ਲੈ ਲੈਣਾ ਚਾਹੀਦਾ। ਹੁਣ ਇਹ ਟਾਈਮ ਹੈਗਾ ਜਿਹੜਾ ਮੋਦੀ ਨੂੰ ਤੇ ਅਮਿਤ ਸ਼ਾਹ ਨੂੰ ਪੀਓਕੇ ਲੈ ਲੈਣਾ ਚਾਹੀਦਾ।
ਦੇਖੋ ਜੀ, ਬਾਕੀ ਜਿਨ੍ਹਾਂ ਨੇ ਕੀਤੀ ਹੈ, ਇਹ ਸ਼ਰਮਨਾਕ ਹਰਕਤ ਕੀਤੀ ਹੈ ਜਿਹੜੇ ਆਤੰਕਵਾਦੀਆਂ ਨੇ।
ਇਹਦੇ ਵਾਸਤੇ ਫਿਰ ਯੁੱਧ ਕਰਨਾ ਪਊਗਾ?
ਨਹੀਂ ਸਰ ਜੀ, ਉਹ ਤਾਂ ਆਪੇ ਹੀ ਛੱਡ ਕੇ ਭੱਜ ਜਾਣਾ ਉਹਨਾਂ ਨੂੰ।
ਕਾਰਵਾਈ ਤਾਂ ਉਹਨਾਂ ਦੀ ਇਹ ਕਰਨੀ ਚਾਹੀਦੀ ਹੈ ਕਹਿੰਦੇ, ਜਿਹੜੇ ਆਪਣੇ ਮਰੇ 26 ਬੰਦੇ ਕਹਿੰਦੇ ਆਪਣਾ, ਉਹਨਾਂ ਦਾ ਕੀ ਕਸੂਰ ਹੈਗਾ ਕਹਿੰਦੇ?
ਜਿਹੜੇ ਕਿ ਭਾਰਤ ਨੂੰ ਦਹਿਲਾਉਣ ਵਾਸਤੇ ਸਾਜ਼ਿਸ਼ ਰਚਦੇ ਨਾ, ਉਹਨਾਂ ਦਾ ਖਾਤਮਾ ਹੋਣਾ ਚਾਹੀਦਾ, ਯੁੱਧ ਨਹੀਂ ਲੱਗਣਾ ਚਾਹੀਦਾ।
ਤੇ ਇਹਨਾਂ ਨੂੰ ਇੱਕ ਏਜੰਸੀ ਨੂੰ ਇਹ ਤਾਂ ਪਤਾ ਲਾਣਾ ਚਾਹੀਦਾ ਹੈ ਕਿ ਇਹ ਹਥਿਆਰ ਕਿੱਥੋਂ ਦੀ ਲੈ ਕੇ ਇੰਨੇ ਬਾਰਡਰ ਪਾਰ ਕਰਕੇ ਉੱਥੇ ਚਲੇ ਗਏ, ਉਹਨਾਂ ਨੇ ਲੋਕਾਂ ਨੂੰ ਮਾਰਿਆ ਵੀ, ਇੰਨਾ ਟਾਈਮ ਵੀ ਲਿੱਤਾ।
ਨਹੀਂ ਸਰ ਜੀ, ਦੇਖੋ, ਯੁੱਧ ਨਹੀਂ ਹੋਣਾ ਚਾਹੀਦਾ। ਜਿਹੜੇ ਹੈਗੇ ਟੈਰਰਿਸਟ, ਉਹ ਖਤਮ ਹੋਣੇ ਚਾਹੀਦੇ ਆ।
ਇਹਨਾਂ ਨੇ ਟਾਈਮ ਵੀ ਬਹੁਤ ਲਿੱਤਾ ਮਾਰਨ ਦਾ, ਕੋਈ ਏਜੰਸੀ ਉੱਥੇ ਪਹੁੰਚੀ ਨਹੀਂ, ਕੋਈ ਫੌਜ ਨਹੀਂ ਪਹੁੰਚੀ ਉੱਥੇ, ਕਿਸੇ ਨੇ ਕੋਈ ਕਾਰਵਾਈ ਨਹੀਂ, ਉਹ ਆਰਾਮ ਨਾਲ ਮਾਰ ਕੇ ਸਭ ਨੂੰ ਤੁਰ ਗਏ ਵਾਪਸ।
ਤੇ ਲੋਕੀ ਸਾਨੂੰ ਕਮਜ਼ੋਰ ਸਮਝਣਗੇ, ਹਿੰਦੂ ਲੋਕਾਂ ਨੂੰ ਅਸੀਂ ਕਮਜ਼ੋਰ ਹੈਗੇ ਆ। ਹੁਣ ਸਾਨੂੰ ਸ਼ੁਰੂ ਤੋਂ ਕਮਜ਼ੋਰ ਸਮਝਿਆ ਜਾਂਦਾ, ਅਸੀਂ ਕਮਜ਼ੋਰ ਹੈਗੇ ਆ, ਤੇ ਅਸੀਂ ਕਮਜ਼ੋਰ ਹੈ ਨਹੀਂ। ਅਸੀਂ ਸਿਰਫ ਉਹ ਦਇਆ ਵਾਲੇ ਬੰਦੇ ਆ ਕਿ ਦਇਆ ਕਰਦੇ ਆ, ਉਹ ਸਮਝਦੇ ਆ ਦਇਆ ਕਰਨ ਵਾਲੇ ਬੰਦੇ ਨੂੰ ਰਗੜ ਦਿਓ।
ਮਿਲਟਰੀ ਦੇ ਜਵਾਨ ਜਿਹੜੇ ਆਪਣੇ ਬਹੁਤ ਅੱਛੇ ਹੈ ਤੇ ਹਰ ਇੱਕ ਨੂੰ ਬੰਦੇ ਨੂੰ ਮਤਲਬ ਇਹ ਕਰਨਾ ਚਾਹੀਦਾ, ਇਹਨੂੰ ਪੀਓਕੇ ਤੇ ਕਬਜ਼ਾ ਕਰਨਾ ਚਾਹੀਦਾ।
ਸਾਡੇ ਤੋਂ ਪਿਤਾ ਮਰ ਜਾਵੇ ਤੇ ਉਹ ਵੀ ਕਿਉਂ ਨਜਾਇਜ਼ ਮਰਿਆ? ਉਹ ਸਾਡੇ ਭਰਾਵਾਂ ਨੂੰ ਕੋਈ ਮਾਰ ਦੇਵੇ ਤੇ ਸਾਨੂੰ ਕਿੱਦਾਂ ਲੱਗੂਗਾ?
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live। ਪਹਿਲਗਾਮ ਦੇ ਵਿੱਚ ਨਿਹੱਤੇ ਲੋਕਾਂ ਉੱਤੇ ਆਤੰਕਵਾਦੀਆਂ ਵੱਲੋਂ ਚਲਾਈਆਂ ਗਈਆਂ ਗੋਲੀਆਂ ਦੇ ਵਿੱਚ 26 ਤੋਂ 28 ਬੰਦੇ ਮਾਰੇ ਗਏ ਦੱਸੇ ਜਾਂਦੇ ਹਨ, ਪਰ ਇਸ ਵਿੱਚ ਕੇਂਦਰ ਸਰਕਾਰ ਵੱਲੋਂ ਕਾਰਵਾਈ ਕੀਤੀ ਜਾਣ ਦੀ ਗੱਲ ਕੀਤੀ ਜਾ ਰਹੀ ਹੈ ਤੇ ਇਹਦੇ ਵਿੱਚ ਸਰਜੀਕਲ ਸਟ੍ਰਾਈਕ ਵੀ ਕੀਤੀ ਜਾ ਰਹੀ ਹੈ, ਪਾਣੀਆਂ ਨੂੰ ਰੋਕਣ ਦੀ ਵੀ ਗੱਲ ਕੀਤੀ ਜਾ ਰਹੀ ਹੈ। ਅਸਲ ਦੇ ਵਿੱਚ ਭਾਰਤ ਵੱਲੋਂ ਪਾਕਿਸਤਾਨ ਦੇ ਉੱਤੇ ਹਮਲਾ ਕਰਨਾ ਚਾਹੀਦਾ ਹੈ ਜਾਂ ਯੁੱਧ ਲੱਗਣਾ ਚਾਹੀਦਾ ਜਾਂ ਨਹੀਂ, ਲੋਕਾਂ ਦੀ ਰਾਏ ਲਵਾਂਗੇ। ਅੱਜ ਲੋਕਾਂ ਦਾ ਕੋਲੋਂ ਪੁੱਛਾਂਗੇ ਕਿ ਇਹ ਯੁੱਧ ਲੱਗਣਾ ਚਾਹੀਦਾ ਜਾਂ ਨਹੀਂ। ਸਰ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਚਮਨ ਲਾਲ ਹੈ ਜੀ।
ਚਮਨ ਲਾਲ ਸਰ, ਇਹ ਦੱਸੋ ਵੀ ਜਿਹੜੀ ਸਥਿਤੀ ਚੱਲਦੀ ਪਈ ਹੈ ਪਹਿਲਗਾਮ ਵਾਲੀ, ਤੁਹਾਨੂੰ ਪਤਾ ਹੀ ਹੈ, ਸਾਰਿਆਂ ਨੂੰ ਪਤਾ ਆ ਕਿ ਪਾਕਿਸਤਾਨ ਦੇ ਉੱਤੇ ਭਾਰਤ ਵੱਲੋਂ ਕਾਰਵਾਈ ਹੋਣੀ ਚਾਹੀਦੀ ਹੈ, ਯੁੱਧ ਲੱਗਣਾ ਚਾਹੀਦਾ ਜਾਂ ਨਹੀਂ?
ਨਹੀਂ ਸਰ ਜੀ, ਦੇਖੋ, ਯੁੱਧ ਨਹੀਂ ਹੋਣਾ ਚਾਹੀਦਾ। ਜਿਹੜੇ ਹੈਗੇ ਟੈਰਰਿਸਟ, ਉਹ ਖਤਮ ਹੋਣੇ ਚਾਹੀਦੇ ਆ। ਜਿਹੜੇ ਕਿ ਭਾਰਤ ਨੂੰ ਦਹਿਲਾਉਣ ਵਾਸਤੇ ਸਾਜ਼ਿਸ਼ ਰਚਦੇ ਆ ਨਾ, ਉਹਨਾਂ ਦਾ ਖਾਤਮਾ ਹੋਣਾ ਚਾਹੀਦਾ, ਯੁੱਧ ਨਹੀਂ ਲੱਗਣਾ ਚਾਹੀਦਾ।
ਯੁੱਧ ਨਹੀਂ ਲੱਗਣਾ?
ਨਹੀਂ ਲੱਗਣਾ ਚਾਹੀਦਾ, ਹਾਂਜੀ।
ਇਹਦਾ ਕੀ ਨੁਕਸਾਨ ਹੈ?
ਹਾਂਜੀ, ਹਰ ਇੱਕ ਨੂੰ ਨੁਕਸਾਨ ਹੋਊਗਾ ਇਹਦਾ, ਹਰ ਇੱਕ ਪਬਲਿਕ ਨੂੰ ਨੁਕਸਾਨ ਹੋਊਗਾ, ਹਰ ਇੱਕ ਚੀਜ਼ ਮਹਿੰਗਾਈ ਹੋ ਜਾਊਗੀ, ਬਹੁਤ ਬੁਰਾ ਹਾਲ ਹੋ ਜਾਊਗਾ। ਯੁੱਧ ਨਹੀਂ ਲੱਗਣਾ ਚਾਹੀਦਾ। ਤੇ ਪੀਓਕੇ ਜਿਹੜਾ ਹੈ, ਪੀਓਕੇ ਲੈ ਲੈਣਾ ਚਾਹੀਦਾ। ਹੁਣ ਇਹ ਟਾਈਮ ਹੈਗਾ ਜਿਹੜਾ ਮੋਦੀ ਨੂੰ ਤੇ ਅਮਿਤ ਸ਼ਾਹ ਨੂੰ ਪੀਓਕੇ ਲੈ ਲੈਣਾ ਚਾਹੀਦਾ।
ਇਹਦੇ ਵਾਸਤੇ ਫਿਰ ਯੁੱਧ ਕਰਨਾ ਪਊਗਾ?
ਨਹੀਂ ਸਰ ਜੀ, ਉਹ ਤਾਂ ਆਪੇ ਹੀ ਛੱਡ ਕੇ ਭੱਜ ਜਾਣਾ ਉਹਨਾਂ ਨੇ। ਅੱਛਾ। ਆਪੇ ਹੀ ਛੱਡ ਕੇ ਭੱਜ ਜਾਣਾ ਉਹਨਾਂ ਨੇ, ਜਦੋਂ ਇੱਧਰੋਂ ਹੋਇਆ ਨਾ ਕੰਮ ਤੇ ਸਾਰਾ ਉਹਨੇ ਭੱਜ ਜਾਣਾ।
ਹਾਂ, ਇਹਨਾਂ ਦੀ ਮਤਲਬ ਮਿਲਟਰੀ ਆਪਣੀ ਫੋਰਸ ਜਿਹੜੀ ਹੈ ਬਹੁਤ ਤਾਕਤਵਰ ਹੈ। ਮਿਲਟਰੀ ਦੇ ਜਵਾਨ ਜਿਹੜੇ ਆਪਣੇ ਬਹੁਤ ਅੱਛੇ ਹੈ ਤੇ ਹਰੇਕ ਨੂੰ ਬੰਦੇ ਨੂੰ ਮਤਲਬ ਇਹ ਕਰਨਾ ਚਾਹੀਦਾ, ਇਹਨੂੰ ਪੀਓਕੇ ਤੇ ਕਬਜ਼ਾ ਕਰਨਾ ਚਾਹੀਦਾ ਹੁਣ। ਹਾਂਜੀ, ਤੇ ਬਾਕੀ ਇਹੀ ਹੈ ਵੀ ਯੁੱਧ ਨਹੀਂ ਲੱਗਣਾ ਚਾਹੀਦਾ, ਲੜਾਈ ਨਹੀਂ ਲੱਗਣੀ ਚਾਹੀਦੀ। ਉਹਨਾਂ ਨੂੰ ਆਪਣਾ ਉਹਨੇ ਆਪਣੀ ਪਬਲਿਕ ਨਾਲ ਉਹਨਾਂ ਨੂੰ ਉਹਨਾਂ ਦਾ ਕੀ ਹੈ, ਆਪਾਂ ਨੂੰ ਕੋਈ ਉਹਨਾਂ ਨਾਲ ਕੋਈ ਪ੍ਰੋਬਲਮ ਨਹੀਂ ਹੈ। ਜਿਹੜੇ ਅੱਤਵਾਦੀ ਆ ਉਹ ਖਤਮ ਹੋਣੇ ਚਾਹੀਦੇ ਆ। ਹਾਂਜੀ।
ਸੋ ਇਹਨਾਂ ਦਾ ਕਹਿਣਾ ਹੈ ਵੀ ਆਤੰਕਵਾਦ ਖਤਮ ਹੋਣਾ ਚਾਹੀਦਾ ਆ ਅਤੇ ਯੁੱਧ ਨਹੀਂ ਲੱਗਣਾ ਚਾਹੀਦਾ, ਪਰ ਪੀਓਕੇ ਜ਼ਰੂਰ ਲੈਣਾ ਚਾਹੀਦਾ ਆ। ਸਰ, ਕੀ ਨਾਮ ਹੈ? ਇੱਥੇ ਆ ਜਾਓ।
ਮੇਰਾ ਜਸਵਿੰਦਰ ਸਿੰਘ ਨਾਮ ਹੈ।
ਅੱਛਾ, ਮੈਨੂੰ ਇਹ ਦੱਸੋ ਵੀ ਭਾਰਤ ਤੇ ਪਾਕਿਸਤਾਨ ਦੇ ਉੱਤੇ ਨਾਲ ਯੁੱਧ ਹੋਣਾ ਚਾਹੀਦਾ ਜਾਂ ਨਹੀਂ ਹੋਣਾ ਚਾਹੀਦਾ?
ਯੁੱਧ ਨਹੀਂ ਹੋਣਾ ਚਾਹੀਦਾ ਜੀ।
ਕੀ ਕਾਰਨ?
ਕਾਰਨ ਇਹੀ ਹੈਗਾ ਜੀ, ਪਹਿਲਾਂ ਤਾਂ ਇਹਨਾਂ ਨੂੰ ਇਹ ਹਮਲਾਵਰ ਦੇਖਣੇ ਚਾਹੀਦੇ ਨੇ ਕਿ ਹਮਲਾ ਹੋਇਆ ਜਿਨ੍ਹਾਂ ਨੇ ਕੀਤਾ ਉਹ ਕੌਣ ਸੀਗੇ। ਉਹ ਜ਼ਰੂਰ ਮੁਸਲਮਾਨ ਸੀਗੇ, ਉਹ ਜ਼ਰੂਰੀ ਨਹੀਂ ਹੈ ਕਿ ਪਾਕਿਸਤਾਨ ਦੇ ਹੀ ਸੀਗੇ, ਕਿੱਥੇ ਦੇ ਸੀਗੇ। ਨਾਲੇ ਉਹਨਾਂ ਕੋਲ ਹਥਿਆਰ ਕਿਹੜੇ ਸੀਗੇ, ਹੁਣ ਹਥਿਆਰ ਕਿਹੜੇ ਸੀਗੇ ਉਹ ਲੈ ਕੇ ਆਏ ਸੀਗੇ। ਪਾਕਿਸਤਾਨ ਦੇ ਮੁਲਕ ਤੇ ਕਹਿੰਦੇ ਉਹ ਸਾਡੇ ਹਥਿਆਰ ਨਹੀਂ ਸੀਗੇ। ਤੇ ਇਹਨਾਂ ਨੂੰ ਇੱਕ ਏਜੰਸੀ ਨੂੰ ਇਹ ਤਾਂ ਪਤਾ ਲਾਣਾ ਚਾਹੀਦਾ ਹੈ ਕਿ ਇਹ ਹਥਿਆਰ ਕਿੱਥੋਂ ਦੀ ਲੈ ਕੇ ਇੰਨੇ ਬਾਰਡਰ ਪਾਰ ਕਰਕੇ ਉੱਥੇ ਚਲੇ ਗਏ, ਉਹਨਾਂ ਨੇ ਲੋਕਾਂ ਨੂੰ ਮਾਰਿਆ ਵੀ, ਇੰਨਾ ਟਾਈਮ ਵੀ ਲਿੱਤਾ ਇਹਨਾਂ ਨੇ, ਟਾਈਮ ਵੀ ਬਹੁਤ ਲਿੱਤਾ ਮਾਰਨ ਦਾ। ਕੋਈ ਏਜੰਸੀ ਉੱਥੇ ਪਹੁੰਚੀ ਨਹੀਂ, ਕੋਈ ਫੌਜ ਨਹੀਂ ਪਹੁੰਚੀ ਉੱਥੇ, ਕਿਸੇ ਨੇ ਕੋਈ ਕਾਰਵਾਈ ਨਹੀਂ, ਉਹ ਆਰਾਮ ਨਾਲ ਮਾਰ ਕੇ ਸਭ ਨੂੰ ਟੁਰ ਗਏ ਵਾਪਿਸ। ਔਰ ਇਹ ਚੀਜ਼ ਉਹਨਾਂ ਨੇ ਭਾਂਡਾ ਸਿੱਧਾ ਸਿੱਧਾ ਉਹਨਾਂ ਨੇ 5 ਮਿੰਟਾਂ 'ਚ ਭਾਂਡਾ ਫੋੜਤਾ ਕਿ ਇਹ ਪਾਕਿਸਤਾਨ ਨੇ ਹਮਲਾ ਕੀਤਾ, ਪਾਕਿਸਤਾਨ ਨੇ ਹਮਲਾ ਕੀਤਾ। ਇਹ ਚੀਜ਼ ਦਾ ਹੁਣ ਇਹ ਚੀਜ਼ ਦਾ ਹਮਲਾ ਕਰਨਾ, ਅਸੀਂ ਹੁਣ ਇਸ ਨੂੰ ਅਗਰ ਲਾ ਕੇ ਬਹਿ ਜਾਈਏ, ਗਵਰਨਮੈਂਟ ਨੇ ਕਹਿ ਦਿੱਤਾ ਕਿ ਪਾਕਿਸਤਾਨ ਨੇ ਹਮਲਾ ਕੀਤਾ, ਏਜੰਸੀਆਂ ਨੇ ਕਹਿ ਦਿੱਤਾ ਪਾਕਿਸਤਾਨ ਨੇ ਹਮਲਾ ਕੀਤਾ, ਪਹਿਲਾਂ ਪ੍ਰੂਫ ਤੇ ਕਰੋ ਪਾਕਿਸਤਾਨ ਨੇ ਹਮਲਾ ਕੀਤਾ ਕਿ ਨਹੀਂ ਕੀਤਾ ਇਸ ਚੀਜ਼ ਦਾ।
ਕੀ ਕੁੱਲ ਮਿਲਾ ਕੇ ਯੁੱਧ ਨਹੀਂ ਲੱਗਣਾ ਚਾਹੀਦਾ?
ਨਹੀਂ, ਮੇਰਾ ਹਿਸਾਬ ਨਾਲ ਨਹੀਂ ਲੱਗਣਾ ਚਾਹੀਦਾ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕਸ਼ਮੀਰ ਸਿੰਘ ਹੈ ਜੀ।
ਸਰ, ਭਾਰਤ ਪਾਕਿਸਤਾਨ ਦਾ ਯੁੱਧ ਲੱਗਣਾ ਚਾਹੀਦਾ ਜਾਂ ਨਹੀਂ ਲੱਗਣਾ ਚਾਹੀਦਾ?
ਦੇਖੋ, ਜਿਹੜੇ ਹਾਲਾਤ ਚੱਲਦੇ ਨੇ ਇਸ ਵੇਲੇ, ਇਹ ਤਾਂ ਹੁਣ ਗਵਰਨਮੈਂਟ ਹੀ ਤੈਅ ਕਰ ਸਕਦੀ ਹੈ।
ਨਹੀਂ, ਇੰਡੀਅਨ ਜਿਹੜੇ ਲੋਕ ਨੇ, ਪਬਲਿਕ ਹੈ, ਪਬਲਿਕ ਦਾ ਕੀ ਰਿਵਿਊ ਹੋਣਾ ਚਾਹੀਦਾ ਹੈ ਵੀ ਯੁੱਧ ਲੱਗਣਾ ਚਾਹੀਦਾ ਜਾਂ ਨਹੀਂ ਲੱਗਣਾ ਚਾਹੀਦਾ? ਯੁੱਧ ਦਾ ਨੁਕਸਾਨ ਹੈ ਜਾਂ ਫਾਇਦਾ ਆ?
ਦੇਖੋ ਜੀ, ਯੁੱਧ ਦਾ ਨੁਕਸਾਨ ਹੀ ਹੁੰਦਾ ਵਾ, ਫਾਇਦਾ ਤਾਂ ਕਦੇ ਹੋਇਆ ਨਹੀਂ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਜਗਤਾਰ ਸਿੰਘ ਜੀ।
ਜਗਤਾਰ ਜੀ, ਇਹ ਦੱਸੋ ਵੀ ਭਾਰਤ ਤੇ ਪਾਕਿਸਤਾਨ ਦਾ ਯੁੱਧ ਲੱਗਣਾ ਚਾਹੀਦਾ ਜਾਂ ਨਹੀਂ?
ਨਹੀਂ ਲੱਗਣਾ ਚਾਹੀਦਾ ਭਾਜੀ।
ਨਹੀਂ ਲੱਗਣਾ ਚਾਹੀਦਾ?
ਨਹੀਂ ਲੱਗਣਾ ਚਾਹੀਦਾ।
ਕਿਉਂ ਨਹੀਂ ਲੱਗਣਾ ਚਾਹੀਦਾ?
ਨੁਕਸਾਨ ਆ ਭਾਜੀ ਯੁੱਧ ਦਾ। ਨੁਕਸਾਨ ਯੁੱਧ ਦਾ ਹਮੇਸ਼ਾ ਨੁਕਸਾਨ ਹੀ ਹੋਇਆ। ਹਾਂ, ਨੁਕਸਾਨ ਹੀ ਹੋਇਆ।
ਸੋ ਅਸੀਂ ਹੋਰ ਵੀ ਲੋਕਾਂ ਨਾਲ ਗੱਲਬਾਤ ਕਰਾਂਗੇ, ਕਿਉਂਕਿ ਲੋਕ ਸਾਡੇ ਨਾਲ ਇੱਥੇ ਹੋਰ ਵੀ ਮੌਜੂਦ ਨੇ। ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਭਾਰਤ ਪਾਕਿਸਤਾਨ ਦਾ ਯੁੱਧ ਲੱਗਣਾ ਚਾਹੀਦਾ। ਬਾਈ ਜੀ, ਕੀ ਨਾਮ ਹੈ?
ਮੇਰਾ ਨਾਂ ਬੰਟੀ ਹੈ ਜੀ।
ਬੰਟੀ ਜੀ, ਆ ਜਿੱਦਾਂ ਦੇ ਹਾਲਾਤ ਚੱਲਦੇ ਪਏ ਆ ਭਾਰਤ ਤੇ ਪਾਕਿਸਤਾਨ ਦੇ, ਕੀ ਲੱਗਦਾ ਵੀ ਭਾਰਤ ਤੇ ਪਾਕਿਸਤਾਨ ਦਾ ਯੁੱਧ ਲੱਗਣਾ ਚਾਹੀਦਾ ਜਾਂ ਨਹੀਂ ਲੱਗਣਾ ਚਾਹੀਦਾ? ਕਾਰਵਾਈ ਪਾਕਿਸਤਾਨ ਤੇ ਹੋਣੀ ਚਾਹੀਦੀ ਹੈ ਜਾਂ ਨਹੀਂ ਹੋਣੀ ਚਾਹੀਦੀ?
ਕਾਰਵਾਈ ਤਾਂ ਹੋਣੀ ਚਾਹੀਦੀ ਹੈ, ਪਰ ਆਪਣੇ ਹਿਸਾਬ ਨਾਲ, ਮੇਰੇ ਹਿਸਾਬ ਨਾਲ ਯੁੱਧ ਬਿਲਕੁਲ ਨਹੀਂ ਲੱਗਣਾ ਚਾਹੀਦਾ, ਕਿਉਂਕਿ ਕੰਮ ਕਾਰ ਤਾਂ ਵੈਸੇ ਹੈ ਨਹੀਂ, ਕਿਉਂਕਿ ਕੋਈ ਵੀ ਇੱਕ ਵੱਡਾ ਕਾਂਡ ਹੋਊਗਾ ਤਾਂ ਅਸਰ ਕਿਸੇ ਮਾੜੇ ਬੰਦੇ ਤੇ ਹੋਣਾ। ਇਸ ਕਰਕੇ ਕੰਮ ਕਾਰ ਹੈ ਨਹੀਂ, ਸਾਡੇ ਹਿਸਾਬ ਨਾਲ ਤਾਂ ਯੁੱਧ ਹੋਣਾ ਨਹੀਂ, ਬਿਲਕੁਲ ਨਹੀਂ ਚਾਹੀਦਾ ਜੀ। ਜੋ ਬਾਕੀ ਗੌਰਮੈਂਟ ਆ, ਜੋ ਕਰੂਗੀ ਤਾਂ ਕਰੂਗੀ। ਸਾਡੇ ਹਿਸਾਬ ਨਾਲ ਬਿਲਕੁਲ ਹੋਣਾ ਨਹੀਂ ਚਾਹੀਦਾ ਜੀ। ਕੋਈ ਕੰਮਕਾਰ ਤੇ ਬਹੁਤ ਬੁਰਾ ਅਸਰ ਪੈਣਾ। ਅੱਗੇ ਕੰਮਕਾਰ ਰੁਲੇ ਪਏ ਹੈਗੇ ਤੇ ਹੋਰ ਕੀ ਚੱਲੂਗਾ।
ਲੋਕਾਂ ਦਾ ਵੀ ਨੁਕਸਾਨ ਹੋ ਸਕਦਾ।
ਬਹੁਤ ਜ਼ਿਆਦਾ ਜੀ, ਹੱਦ ਤੋਂ ਵੱਧ ਹੀ ਹੋਊਗਾ ਜੀ। ਇਹ ਹੈ ਸਾਡੀ ਤਾਂ ਯਾਰ ਹੈ, ਬਿਲਕੁਲ ਨਹੀਂ ਹੋਣਾ ਚਾਹੀਦਾ।
ਠੀਕ ਹੈ ਜੀ, ਧੰਨਵਾਦ। ਸੋ ਆਪਾਂ ਘੁੰਮ ਕੇ ਲੋਕਾਂ ਦੇ ਕੋਲੋਂ ਜਾਣਕਾਰੀ ਲੈਂਦੇ ਆ ਵੀ ਭਾਰਤ ਤੇ ਪਾਕਿਸਤਾਨ ਦੇ ਯੁੱਧ ਹੋਣਾ ਚਾਹੀਦਾ, ਭਾਰਤ ਤੇ ਪਾਕਿਸਤਾਨ ਦੀ ਲੜਾਈ ਹੋਣੀ ਚਾਹੀਦੀ ਜਾਂ ਨਹੀਂ? ਕਿਉਂ ਡਰ ਕਿਉਂ ਰਹੇ ਹੋ? ਡਰ ਕਿਉਂ ਰਹੇ ਹੋ ਤੁਸੀਂ? क्या नाम है जी आपका?
आरिफ।
आरिफ, ये बताओ, भारत और पाकिस्तान की लड़ाई लगनी चाहिए या नहीं?
सर, भारत पाकिस्तान की लड़ाई लगनी चाहिए या नहीं लगनी चाहिए, वो तो सरकार डिसाइड करेगी इस बारे में। आम जनता को क्या है कि आम जनता तो देखो यहीं की भी या कहीं की भी हो, तो उसके लिए तो मतलब वो तो मेहनत मजदूरी है, वो तो डिसाइड करेगी सरकार युद्ध होना है या नहीं होना है। बाकी अब
पब्लिक क्या चाहती है, युद्ध लगना चाहिए या नहीं लगना चाहिए?
पब्लिक क्या चाहती है, पब्लिक का तो देखो हमारी मर्जी क्या है, पब्लिक तो ये चाहती है जो सरकार सोचेगी वही पब्लिक की मर्जी होगी है। जो
अब पब्लिक क्या सोचती है वो तो तभी कह रहे हैं ना भी सरकार की मर्जी तभी होगी पब्लिक चाहेगी।
पब्लिक की मर्जी, अब पब्लिक क्या कहेगी, अब युद्ध होना चाहिए या नहीं होना चाहिए वो तो पब्लिक से मालूम पड़ेगा ना। जितने बंदे
तो आप पब्लिक ही हो, मैं भी पब्लिक हूँ, आप भी पब्लिक हो।
अब मेरे एक पब्लिक होने से मतलब जो लोगों को ज़्यादा डिसाइड होगी तो उसी सब
सिर्फ अपने दिल की भावना चाहिए भी यस या नो, लगना चाहिए या नहीं लगना चाहिए।
यस या नो लगना चाहिए या नहीं लगना चाहिए, इस बारे में मैं कुछ बता नहीं सकता सर।
कुछ नहीं है, चलो कोई बात नहीं है। ਚਲੋ ਬਾਤ करते हैं, ਦੁਕਾਨਦਾਰਾਂ ਨਾਲ ਵੀ ਗੱਲਬਾਤ ਕਰਦੇ ਹਾਂ। ਸਾਹਿਬ ਜੀ, ਸਤਿ ਸ਼੍ਰੀ ਅਕਾਲ। ਸਾਹਿਬ ਜੀ, ਕੀ ਨਾਮ ਹੈ?
ਅਮਰਜੀਤ ਸਿੰਘ।
ਭਾਰਤ ਤੇ ਪਾਕਿਸਤਾਨ ਦਾ ਯੁੱਧ ਲੱਗਣਾ ਚਾਹੀਦਾ ਜਾਂ ਨਹੀਂ, ਜਾਂ ਭਾਰਤ ਵੱਲੋਂ ਸਰਜੀਕਲ ਸਟ੍ਰਾਈਕ ਪਾਕਿਸਤਾਨ ਤੇ ਹੋਣੀ ਚਾਹੀਦੀ ਹੈ ਜਾਂ ਨਹੀਂ?
ਨਹੀਂ, ਇਹ ਗਲਤੀ ਕੀਤੀ ਹੈ, ਉਹਦੀ ਸਜ਼ਾ ਤਾਂ ਭੁਗਤਣੀ ਚਾਹੀਦੀ ਹੈ, ਪਰ ਜੰਗ ਨਹੀਂ ਹੋਣੀ ਚਾਹੀਦੀ। ਜਿਹੜੇ ਸਿਆਸੀ ਅਨਸਰ ਹੈ, ਉਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਉਹ ਬਾਕੀ ਜਿਹੜੀ ਰੱਖਿਆ ਮੰਤਰੀ ਹੈ ਜਾਂ ਸੈਨਾ ਹੈਗੀ, ਉਹਨਾਂ ਨੂੰ ਜ਼ਿਆਦਾ ਪਤਾ ਹੈ ਵੀ ਕਾਰਵਾਈ ਹੋਣੀ ਚਾਹੀਦੀ।
ਪਬਲਿਕ ਕਹਿੰਦੀ ਹੈ ਵੀ ਯੁੱਧ ਨਹੀਂ ਹੋਣਾ ਚਾਹੀਦਾ ਪਰ ਕਾਰਵਾਈ ਜ਼ਰੂਰ ਹੋਣੀ ਚਾਹੀਦੀ।
ਹਾਂਜੀ ਹਾਂਜੀ, ਜੰਗ ਨਹੀਂ ਹੋਣੀ ਚਾਹੀਦੀ, ਕਾਰਵਾਈ ਜ਼ਰੂਰ ਹੋਣੀ ਚਾਹੀਦੀ ਹੈ, ਤਾਂ ਹੀ ਅਕਲ ਆਉਂਦੀ ਨਾ ਇਹਨਾਂ ਨੂੰ। ਜਿੰਨੇ ਵੀ ਗਲਤ ਬੰਦੇ ਹੈਗੇ ਨੇ, ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਹੈ। ਬਿਲਕੁਲ ਜੀ।
ਸੋ ਕੁਝ ਲੋਕ, ਸਾਹਿਬ ਜੀ, ਕੀ ਨਾਮ ਹੈ ਤੁਹਾਡਾ?
ਜਸਵਿੰਦਰ ਸਿੰਘ।
ਕੀ ਲੱਗਦਾ ਵੀ ਭਾਰਤ ਵੱਲੋਂ ਕਾਰਵਾਈ ਹੋਣੀ ਚਾਹੀਦੀ ਹੈ ਪਾਕਿਸਤਾਨ ਤੇ?
ਹਾਂਜੀ, ਹੋਣੀ ਚਾਹੀਦੀ ਹੈ ਜੀ।
ਕਿਉਂ ਹੋਣੀ ਚਾਹੀਦੀ ਹੈ?
ਕਿਉਂਕਿ ਰੋਜ਼ ਰੋਜ਼ ਉਹਨਾਂ ਦੇ ਇੱਕ ਵਾਰੀ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਕਿ ਰੋਜ਼ ਰੋਜ਼ ਤੰਗ ਕਰਨ ਨੂੰ ਇੱਕ ਵਾਰੀ ਉਹਨਾਂ ਨੂੰ ਪਤਾ ਹੋਣਾ ਚਾਹੀਦਾ ਮੇਰੇ ਪਿੱਛੇ ਵੀ ਹੈ ਹੈਗੇ ਕੋਈ, ਮੇਰੇ ਨੂੰ ਵੀ ਕੋਈ ਸਿੱਧਾ ਕਰਨ ਵਾਲਾ।
ਜੀ ਬਿਲਕੁਲ ਸਹੀ ਹੈ, ਕਿਉਂਕਿ ਪਾਕਿਸਤਾਨ ਨੂੰ ਵੀ ਪਤਾ ਲੱਗਣਾ ਚਾਹੀਦਾ ਹੈ ਵੀ ਸਾਡੇ ਪਿੱਛੇ ਵੀ ਕੋਈ ਕਾਰਵਾਈ ਕਰਨ ਵਾਲਾ ਮਤਲਬ ਵੀ ਭਾਰਤ ਖੜਾ ਹੈ ਕਾਰਵਾਈ ਕਰਨ ਵਾਸਤੇ। ਬਾਈ ਜੀ, ਕੀ ਨਾਮ ਹੈ?
ਮੇਰਾ ਨਾਮ ਰਿੰਕੂ ਸਚਦੇਵਾ ਜੀ।
ਰਿੰਕੂ ਸਚਦੇਵਾ ਜੀ, ਇਹ ਦੱਸੋ ਵੀ ਭਾਰਤ ਵੱਲੋਂ ਪਾਕਿਸਤਾਨ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ?
ਕਾਰਵਾਈ ਤਾਂ ਹੋਣੀ ਚਾਹੀਦੀ ਹੈ ਜੀ, ਜਿਹੜਾ ਜੇ ਗਲਤ ਕੰਮ ਕੋਈ ਕਾਰਵਾਈ ਤਾਂ ਹੋਣੀ ਚਾਹੀਦੀ, ਕੋਈ ਵੀ ਬੰਦਾ ਹੋਵੇ, ਚਾਹੇ ਕੋਈ ਮੈਂ ਗਲਤ ਹੋਵਾਂ ਜਾਂ ਕੋਈ ਸੀ ਗਲਤ, ਕੋਈ ਵੀ ਬੰਦਾ ਹੋਵੇ, ਕਾਰਵਾਈ ਤਾਂ ਹੋਣੀ ਚਾਹੀਦੀ ਹੈ। ਤੇ ਲੋਕੀ ਸਾਨੂੰ ਕਮਜ਼ੋਰ ਸਮਝਣਗੇ, ਹਿੰਦੂ ਲੋਕਾਂ ਨੂੰ ਅਸੀਂ ਕਮਜ਼ੋਰ ਹੈਗੇ ਹਾਂ। ਉਹ ਸਾਨੂੰ ਸ਼ੁਰੂ ਤੋਂ ਕਮਜ਼ੋਰ ਸਮਝਿਆ ਜਾਂਦਾ, ਅਸੀਂ ਕਮਜ਼ੋਰ ਹੈਗੇ ਹਾਂ, ਤੇ ਅਸੀਂ ਕਮਜ਼ੋਰ ਹੈ ਨਹੀਂ। ਅਸੀਂ ਸਿਰਫ ਦਇਆ ਵਾਲੇ ਬੰਦੇ ਹਾਂ ਕਿ ਦਇਆ ਕਰਦੇ ਹਾਂ, ਉਹ ਸਮਝਦੇ ਆ ਦਇਆ ਕਰਨ ਵਾਲੇ ਬੰਦੇ ਨੂੰ ਰਗੜ ਦਿਓ।
ਮਤਲਬ ਵੀ ਅਸੀਂ ਲੜਾਈ ਨਹੀਂ ਚਾਹੁੰਦੇ, ਪਰ ਲੋਕੀ ਜਿਹੜਾ ਨਜਾਇਜ਼ ਫਾਇਦਾ ਉਠਾਉਂਦੇ ਆ ਉਹਨਾਂ ਤੇ ਕਾਰਵਾਈ ਹੋਣੀ ਜ਼ਰੂਰੀ।
ਬਿਲਕੁਲ ਬਿਲਕੁਲ, ਅਸੀਂ ਤਾਂ ਕੀੜਾ ਮਾਰ ਕੇ ਖੁਸ਼ ਨਹੀਂ ਹੈਗੇ, ਸਾਡੇ ਤਾਂ ਕੀੜਾ ਮਰ ਜਾਵੇ 24 ਕਿਉਂ ਨਜਾਇਜ਼ ਮਰਿਆ। ਜੀ ਬਿਲਕੁਲ। ਸਾਡੇ ਭਰਾਵਾਂ ਨੂੰ ਮਾਰ ਦਵੇ ਤਾਂ ਸਾਨੂੰ ਕਿੱਦਾਂ ਲੱਗੂਗਾ?
ਹਾਂ ਬਿਲਕੁਲ ਬਿਲਕੁਲ, ਕੁੱਲ ਮਿਲਾ ਕੇ ਕਾਰਵਾਈ ਹੋਣੀ ਚਾਹੀਦੀ ਹੈ।
ਬਿਲਕੁਲ।
ਪਹਿਲਗਾਮ ਦੇ ਵਿੱਚ 28 ਬੰਦਿਆਂ ਨਿਹੱਤੇ ਜਿਹੜੇ ਲੋਕਾਂ ਦੇ ਉੱਤੇ ਅੱਤਵਾਦੀਆਂ ਵੱਲੋਂ ਜਿਹੜੀ ਗੋਲੀਬਾਰੀ ਕੀਤੀ ਗਈ ਸੀ, ਉਹਦੇ ਵਿੱਚ ਜਿਹੜੇ ਬੰਦੇ ਮਾਰੇ ਗਏ ਸੀਗੇ, ਤੇ ਹੁਣ ਭਾਰਤ ਸਰਕਾਰ ਵੱਲੋਂ ਜਿਹੜੀ ਕਾਰਵਾਈ ਕੀਤੀ ਜਾਣੀ ਹੈ ਜਾਂ ਕਾਰਵਾਈ ਕਰਨ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ, ਤੇ ਸ਼ਹਿਰ ਵਾਸੀਆਂ ਦੀਆਂ ਅਸੀਂ ਰਾਏ ਲੈ ਲੈਂਦੇ ਹਾਂ ਵੀ ਉਹਨਾਂ ਦਾ ਕੀ ਕਹਿਣਾ ਹੈ। ਸਰ ਜੀ, ਕੀ ਨਾਮ ਹੈ ਤੁਹਾਡਾ?
ਸੋਨੀ ਭਾਟੀਆ।
ਟੋਨੀ ਜੀ ਭਾਟੀਆ ਜੀ, ਇਹ ਦੱਸੋ ਵੀ ਭਾਰਤ ਵੱਲੋਂ ਪਾਕਿਸਤਾਨ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਜਾਂ ਨਹੀਂ, ਯੁੱਧ ਲੱਗਣਾ ਚਾਹੀਦਾ ਜਾਂ ਨਹੀਂ?
ਨਹੀਂ, ਕਾਰਵਾਈ ਤਾਂ ਉਹਨਾਂ ਲਈ ਇਹ ਕਰਨੀ ਚਾਹੀਦੀ ਹੈ ਕਹਿੰਦੇ, ਜਿਹੜੇ ਆਪਣੇ ਮਰੇ 26 ਬੰਦੇ ਕਹਿੰਦੇ ਆਪਣਾ, ਉਹਨਾਂ ਦਾ ਕੀ ਕਸੂਰ ਹੈਗਾ ਕਹਿੰਦੇ, ਉਹ ਤਾਂ ਘੁੰਮਣ ਫਿਰਨ ਗਏ ਆ। ਜਿਹੜਾ ਕਾਂਡ ਉੱਤੇ ਹੋਇਆ ਕਾਰਵਾਈ ਕੀਤੀ ਚਾਹੀਦੀ ਹੈ ਉਹਨਾਂ ਲਈ ਇਹ ਕਿ ਉਹਨਾਂ ਨੂੰ ਫੜੋ, ਅੰਦਰ ਕਰੋ ਕਹਿੰਦੇ। ਜਿੱਦਾਂ ਉਹਨੇ ਕੀਤਾ ਉਹਨਾਂ ਨੇ ਜੋ ਕੁਝ ਵੀ ਹੈਗਾ, ਕੱਲ੍ਹ ਨੂੰ ਲੜਾਈ ਲੱਗ ਸਕਦੀ ਆ, ਕੁਝ ਹੋ ਸਕਦਾ ਕਹਿੰਦੇ ਆਪਣਾ, ਕਾਰਵਾਈ ਆਪਾਂ ਕਹਿੰਦੇ ਕਰੋ ਕਹਿੰਦੇ।
ਕੀ ਨਾਮ ਹੈ ਜੀ?
ਮੇਰਾ ਨਾਮ ਹੈ ਜੀ ਸਨੀ ਹੈ ਜੀ।
ਸਨੀ ਜੀ, ਇਹ ਦੱਸੋ ਵੀ ਯੁੱਧ ਲੱਗਣਾ ਚਾਹੀਦਾ ਆ ਪਾਕਿਸਤਾਨ ਦੇ ਖਿਲਾਫ ਜਾਂ ਨਹੀਂ ਭਾਰਤ ਵੱਲੋਂ?
ਨਹੀਂ ਜੀ, ਯੁੱਧ ਤਾਂ ਨਹੀਂ ਹੋਣਾ ਚਾਹੀਦਾ। ਜੇ ਯੁੱਧ ਹੁੰਦਾ ਦੋ ਮੁਲਕਾਂ 'ਚ ਤਾਂ ਦੇਖੋ ਜੀ ਦੋਨਾਂ ਮੁਲਕਾਂ ਦਾ ਘਾਟਾ ਪੈਣਾ ਜੀ, ਤੇ ਆਪਾਂ ਬਹੁਤ ਪਿੱਛੇ ਜਾ ਸਕਦੇ ਹਾਂ ਆਰਥਿਕ ਤੌਰ 'ਤੇ ਵੀ ਤੇ ਉੱਦਾਂ ਵੀ। ਦੇਖੋ ਜੀ, ਬਾਕੀ ਜਿਨ੍ਹਾਂ ਨੇ ਕੀਤੀ ਹੈ ਇਹ ਸ਼ਰਮਨਾਕ ਹਰਕਤ ਕੀਤੀ ਹੈ ਜਿਹੜੇ ਅੱਤਵਾਦੀਆਂ ਨੇ, ਉਹਨਾਂ ਉੱਤੇ ਕਾਰਵਾਈ ਕੀਤੀ ਜਾਣੀ ਚਾਹੀਦੀ ਹੈ, ਤੇ ਜਿਹੜੇ ਲੋਕਾਂ ਦੇ ਕਰਕੇ ਜਿਨ੍ਹਾਂ ਦੀ ਕਮੀ ਕਰਕੇ ਇਹ ਚੀਜ਼ ਅੱਗੇ ਆਈ ਹੈ, ਉਹ ਚੀਜ਼ਾਂ ਦੇ ਉੱਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਬਾਈ ਜੀ, ਕੀ ਨਾਮ ਹੈ?
ਮੇਰਾ ਅਨੁਰਾਗ ਸ਼ਰਮਾ ਜੀ।
ਅੱਛਾ, ਇਹ ਦੱਸੋ ਵੀ ਭਾਰਤ ਤੇ ਪਾਕਿਸਤਾਨ ਦੇ ਵਿਚਕਾਰ ਯੁੱਧ ਲੱਗਣਾ ਚਾਹੀਦਾ ਜਾਂ ਨਹੀਂ?
ਮੇਰੇ ਦਿਲ ਦੀ ਮੰਨੋ ਤੇ ਭਾਈ ਨਹੀਂ ਲੱਗਣਾ ਚਾਹੀਦਾ, ਕਿਉਂਕਿ ਉਹਨਾਂ ਦੀ ਆਮ ਜਨਤਾ ਦਾ ਕੀ ਕਸੂਰ ਹੈ? ਇਹਦੇ ਨਾਲ ਕਾਰੋਬਾਰ ਨੂੰ ਫਰਕ ਪੈਣਾ, ਪਹਿਲੇ ਹੀ ਕਾਰੋਬਾਰ ਨਹੀਂ ਹੈਗੇ। ਬਾਕੀ ਜੋ ਗੌਰਮੈਂਟ ਨੂੰ ਸਹੀ ਲੱਗਦਾ, ਗੌਰਮੈਂਟ ਕਿਹੜਾ ਪਾਗਲ ਹੈ। ਬਟ ਇਹ ਹੁਣ ਜਿਵੇਂ ਇੰਨੀ ਦੇਰ ਕਰਦਾ ਪਿਆ, ਕਿੰਨਾ ਟਾਈਮ ਹੋ ਗਿਆ ਉਹਨਾਂ ਨੂੰ, ਹਫਤਾ ਹੋ ਗਿਆ ਉਹਨਾਂ ਬੰਦੇ ਮਰਿਆਂ ਨੂੰ ਸਾਡਿਆਂ ਨੂੰ। ਮੇਰੇ ਹਿਸਾਬ ਨਾਲ ਜੇ ਸਾਡੇ ਵਰਗਾ ਕੋਈ ਬੰਦਾ ਹੋਵੇ, ਅਸੀਂ ਤਾਂ ਉਸੇ ਦਿਨ ਹੀ ਕਰ ਦਈਏ ਕਾਰਵਾਈ। ਬਟ ਬਾਕੀ ਜੋ ਸਰਕਾਰ ਨੂੰ ਚੰਗਾ ਲੱਗਦਾ, ਪਰ ਮੇਰੇ ਹਿਸਾਬ ਨਾਲ ਨਹੀਂ ਹੋਣਾ ਚਾਹੀਦਾ।
ਇਹਦੇ ਨਾਲ ਕਾਰੋਬਾਰ।
ਸੋ ਮਿਲੀ ਜੁਲੀ ਲੋਕਾਂ ਦੀ ਰਾਏ ਹੈਗੀ ਹੈ। ਕੁਝ ਕਹਿੰਦੇ ਨੇ ਵੀ ਯੁੱਧ ਲੱਗਣਾ ਚਾਹੀਦਾ ਤੇ ਕੁਝ ਕਹਿੰਦੇ ਵੀ ਯੁੱਧ ਨਹੀਂ ਲੱਗਣਾ ਚਾਹੀਦਾ ਆ। ਕੁਝ ਲੋਕਾਂ ਦੀ ਰਾਏ ਇਹ ਸੀਗੀ ਵੀ ਜਿਹੜੀ ਅੱਤਵਾਦੀਆਂ ਨੇ ਹਮਲਾ ਕੀਤਾ ਸੀ, ਇਹ ਅਜਿਹੇ ਅੱਤਵਾਦੀਆਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ, ਚਾਹੇ ਉਹ ਪਾਕਿਸਤਾਨ ਦੇ ਵਿੱਚ ਰਹਿੰਦੇ ਹੋਣ ਜਾਂ ਭਾਰਤ ਦੇ ਵਿੱਚ ਰਹਿੰਦੇ ਹੋਣ। ਸੋ ਆਤੰਕਵਾਦ ਦੇ ਖਿਲਾਫ ਯੁੱਧ ਹੋਣਾ ਚਾਹੀਦਾ ਹੈ, ਪਰ ਆਵਾਮ ਨੂੰ ਕੋਈ ਕਿਸੇ ਤਰ੍ਹਾਂ ਦਾ ਨੁਕਸਾਨ ਨਹੀਂ ਹੋਣਾ ਚਾਹੀਦਾ, ਜਿਹਦੇ ਨਾਲ ਜੇ ਯੁੱਧ ਲੱਗਦਾ ਹੈ ਤੇ ਦੋਨਾਂ ਦੇਸ਼ਾਂ ਨੂੰ ਨੁਕਸਾਨ ਹੋ ਸਕਦਾ ਹੈ, ਚਾਹੇ ਉਹ ਭਾਰਤ ਦੇ ਲੋਕ ਹੋਣ, ਚਾਹੇ ਉਹ ਪਾਕਿਸਤਾਨ ਦੇ ਲੋਕ ਹੋਣ। ਉਸ ਆਵਾਮ ਦਾ ਕਸੂਰ ਨਹੀਂ ਹੈ ਕੋਈ, ਜੇ ਅੱਤਵਾਦੀਆਂ ਦਾ ਕਸੂਰ ਹੈਗਾ ਤਾਂ ਉਹਨਾਂ ਤੇ ਬਣਦੀ ਕਾਰਵਾਈ ਕਰਨੀ ਚਾਹੀਦੀ ਹੈ। ਕਾਰਵਾਈ ਹੋਣੀ ਚਾਹੀਦੀ ਹੈ, ਕਿਉਂਕਿ ਲੜਾਈ ਨਹੀਂ ਕਰਨਾ ਚਾਹੁੰਦਾ ਕੋਈ ਵੀ ਦੇਸ਼, ਪਰ ਜਿਨ੍ਹਾਂ ਨੇ ਗਲਤੀ ਕੀਤੀ ਹੈ ਤੇ ਉਹਨਾਂ ਦੇ ਖਿਲਾਫ ਕਾਰਵਾਈ ਤਾਂ ਬਣਦੀ ਹੈ। ਸਾਹ ਜੀ, ਕੀ ਨਾਮ ਹੈ?
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਰੂਬਲ ਹੈ।
ਕੀ ਭਾਰਤ ਅਤੇ ਪਾਕਿਸਤਾਨ ਦੇ ਵਿਚਕਾਰ ਯੁੱਧ ਹੋਣਾ ਚਾਹੀਦਾ ਹੈ ਜਾਂ ਪਾਕਿਸਤਾਨ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ?
ਸਰ, ਕਾਰਵਾਈ ਤਾਂ ਹੋਣੀ ਚਾਹੀਦੀ ਹੈ। ਜੈਨੂਅਲ ਜਿਹਨੇ ਕਰਵਾਇਆ ਹਮਲਾ, ਪਹਿਲਾਂ ਤਾਂ ਉਹ ਜੈਨੂਅਲ ਬੰਦੇ ਪਕੜਨੇ ਚਾਹੀਦੇ ਆ, ਉਸ ਤੋਂ ਬਾਅਦ ਕਾਰਵਾਈ ਹੋਣੀ ਚਾਹੀਦੀ ਹੈ। ਬਾਕੀ ਲੜਾਈ ਦਾ ਤਾਂ ਮਾਹੌਲ ਖਰਾਬ ਦੋਨੋਂ ਪਾਸੇ, ਆਮ ਪਬਲਿਕ ਨੂੰ ਨੁਕਸਾਨ ਹੀ ਨੁਕਸਾਨ ਹੈ, ਕੋਈ ਫਾਇਦਾ ਨਹੀਂ ਹੈ ਉਹਦਾ।
ਠੀਕ ਹੈ, ਤੇ ਮਤਲਬ ਕੁੱਲ ਮਿਲਾ ਕੇ ਯੁੱਧ ਨਹੀਂ ਹੋਣਾ ਚਾਹੀਦਾ, ਕਾਰਵਾਈ ਹੋਣੀ ਚਾਹੀਦੀ।
ਬਿਲਕੁਲ ਸਰ, ਬਿਲਕੁਲ 100%।
ਬਹੁਤ ਬਹੁਤ ਧੰਨਵਾਦ। ਚਲੋ, ਲੋਕ ਰਲਵਾਂ ਮਿਲਵਾਂ ਜਿਹਾ ਜਵਾਬ ਦੇ ਰਹੇ ਨੇ। ਸਾਹ ਜੀ, ਆਪਣਾ ਕੀ ਨਾਮ ਹੈ ਭਾਜੀ?
ਮਨੋਹਰ ਲਾਲ।
ਮਨੋਹਰ ਜੀ, ਇਹ ਦੱਸੋ ਵੀ ਜਿਹੜਾ ਹੁਣ ਪਹਿਲਗਾਮ ਦੇ ਵਿੱਚ ਹਮਲਾ ਹੋਇਆ ਸੀਗਾ, ਉਹਦੇ ਵਿੱਚ ਆਪਣੇ 28 ਜਿਹੜੇ ਮਾਰੇ ਗਏ ਸੀਗੇ ਲੋਕ, ਨਿਹੱਤੇ ਸੀਗੇ ਲੋਕ। ਹੁਣ ਭਾਰਤ ਸਰਕਾਰ ਕਾਰਵਾਈ ਕਰਨ ਦੇ ਮੂਡ 'ਚ ਹੈਗੀ ਆ, ਸਰਜੀਕਲ ਸਟ੍ਰਾਈਕ ਕਰਨ ਦੇ ਮੂਡ 'ਚ ਹੈਗੀ ਆ। ਕੀ ਲੱਗਦਾ ਹੈ ਵੀ ਭਾਰਤ ਵੱਲੋਂ ਪਾਕਿਸਤਾਨ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ ਜਾਂ ਯੁੱਧ ਲੱਗਣਾ ਚਾਹੀਦਾ ਜਾਂ ਨਹੀਂ?
ਲੜਾਈ ਤਾਂ ਨਹੀਂ ਲੱਗਣੀ ਚਾਹੀਦੀ। ਵੈਸੇ ਉਹਨੂੰ ਕੁਛ ਕੋਈ ਇੱਦਾਂ ਦਾ ਤਰੀਕਾ ਅਪਣਾਉਣ ਵੀ ਉਹ ਕੁਛ ਥੋੜ੍ਹਾ ਸੁਧਰੇ, ਕਿਉਂਕਿ ਜੀ ਲੜਾਈ ਲੱਗਣ ਨਾਲ ਬਹੁਤ ਜ਼ਿਆਦਾ ਨੁਕਸਾਨ ਆ ਦੋਨਾਂ ਨੂੰ ਹੀ।
ਆਪਣੀ ਆਦਤਾਂ ਤੋਂ ਬਾਜ਼ ਆ ਜਾਵੇ। ਪਰ
ਪਬਲਿਕ ਉੱਧਰਲੀ ਵੀ ਮਰੇਗੀ, ਇੱਧਰਲੀ ਵੀ ਮਰੇਗੀ। ਮਹਿੰਗਾਈ ਪਹਿਲੇ ਹੀ ਬਹੁਤ ਹੈ। ਇਸ ਕਰਕੇ ਸਭ ਨੂੰ ਇਹੀ ਕਹਾਂਗੇ ਵੀ ਲੜਾਈ ਨਾ ਲੱਗੇ, ਇਨਸਾਨੀਅਤ ਦੇ ਨਾਤੇ ਆਪਣੇ ਦੋਨੋਂ ਸੁਧਰ ਜਾਣ।
ਠੀਕ ਹੈ ਜੀ।
ਇਹ ਬਾਜ ਨਹੀਂ ਆ ਰਿਹਾ ਜੀ, ਇਹ ਬਾਜ ਨਹੀਂ ਆ ਰਿਹਾ। ਇਹ ਇੱਕ ਵਾਰੀ ਅੜੰਗਾ ਲੈਣਾ ਹੀ ਪੈਣਾ ਮੇਰੇ ਨਾਲ, ਇਹਨਾਂ ਅੜੰਗਾ ਲੈਣਾ ਹੀ ਪੈਣਾ ਮੈਂ, ਇਹ ਤਾਂ ਜਾ ਕੇ ਸੁਧਰਨਗੇ। ਨਹੀਂ ਤਾਂ ਇਹ ਹਫਤੇ ਬਾਅਦ ਕਦੀ ਕਿਤੇ ਅਟੈਕ ਕਰ ਦਿੰਦੇ ਆ, ਕਦੀ ਕਿਤੇ ਅਟੈਕ ਕਰ ਦਿੰਦੇ ਆ, ਮਹੀਨੇ ਹੀ ਕੋਈ ਨਾ ਕੋਈ ਅਟੈਕ ਕਰ ਦਿੰਦੇ ਆ। ਇਹ ਇਹਨਾਂ ਨੂੰ ਸਬਕ ਸਿਖਾਉਣਾ ਚਾਹੀਦਾ ਬਾਈ। ਹਾਂ, ਸਬਕ ਸਿਖਾਉਣਾ ਚਾਹੀਦਾ, ਯੁੱਧ ਲੱਗਣਾ ਚਾਹੀਦਾ ਵਾ ਇੱਕ ਵਾਰੀ, ਆਰ ਜਾਂ ਪਾਰ, ਆਰ ਜਾਂ ਪਾਰ ਹੋਣਾ ਚਾਹੀਦਾ ਵਾ।
ਮਤਲਬ ਵੀ ਯੁੱਧ ਲੱਗਣਾ ਚਾਹੀਦਾ। ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਲੋਕਾਂ ਦੀ ਮਿਲੀ ਜੁਲੀ ਰਾਏ ਹੈਗੀ ਆ ਤੇ ਕਈ ਲੋਕ ਕਹਿ ਰਹੇ ਨੇ ਵੀ ਯੁੱਧ ਲੱਗਣਾ ਚਾਹੀਦਾ ਆ, ਕਈ ਲੋਕ ਕਹਿੰਦੇ ਆ ਵੀ ਨਹੀਂ ਲੱਗਣਾ ਚਾਹੀਦਾ। ਜਿਹੜੇ ਕਹਿੰਦੇ ਨੇ ਨਹੀਂ ਲੱਗਣਾ ਚਾਹੀਦਾ, ਉਹਨਾਂ ਦੇ ਮੁਤਾਬਕ ਇਹ ਆ ਵੀ ਦੋਨਾਂ ਦੇਸ਼ਾਂ ਦਾ ਨੁਕਸਾਨ ਹੋਊਗਾ, ਪਬਲਿਕ ਦਾ ਜਾਂ ਆਵਾਮ ਦਾ ਨੁਕਸਾਨ ਹੋਊਗਾ। ਕੀ ਨਾਮ ਹੈ ਜੀ?
ਮੇਰਾ ਨਾਮ ਬਾਵਾ ਜੀ।
ਭਾਰਤ ਤੇ ਪਾਕਿਸਤਾਨ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਜਾਂ ਇਹ ਆਪਣਾ ਯੁੱਧ ਲੱਗਣਾ ਚਾਹੀਦਾ ਦੋਨਾਂ ਦੇਸ਼ਾਂ ਵਿਚਕਾਰ ਕਿ ਨਹੀਂ?
ਬਾਈ ਲੱਗਣਾ ਚਾਹੀਦਾ। ਪਾਕਿਸਤਾਨ ਨੂੰ ਇੱਟ ਦਾ ਜਵਾਬ ਪੱਥਰ ਨਾ ਦਿਓ। ਪਤਾ ਲੱਗੇ ਉਹਨੂੰ ਮੈਂ ਹਰਕਤੇ ਕਰਦਾ ਤੇ ਮੈਨੂੰ ਕੀ ਹਾਲ ਮੇਰਾ ਹੋ ਰਿਹਾ। ਪਾਕਿਸਤਾਨ 'ਚ ਅੱਗਰਵਾਦੀ ਸਾਰੇ ਖਤਮ ਕਰਨੇ ਚਾਹੀਦੇ ਆ। ਪਾਕਿਸਤਾਨ ਅੱਗਰਵਾਦੀ ਸ਼ਹਿਰ ਆ।
ਪਾਕਿਸਤਾਨ ਅੱਗਰਵਾਦੀਆਂ ਦਾ ਸ਼ਹਿਰ ਹੈ, ਹੋਰ ਕੁਝ ਵੀ ਹੈ ਨਹੀਂ। ਉਹ ਸਾਰੇ ਮੁਸਲਿਮ ਅੱਗਰਵਾਦੀ ਹੈ ਪਾਕਿਸਤਾਨ ਦੇ।
ਸੋ ਤੁਸੀਂ ਲੋਕਾਂ ਦੀ ਰਾਏ ਸੁਣੀ ਹੈ। ਬਿਲਕੁਲ ਕੁਝ ਲੋਕਾਂ ਨੇ ਕਿਹਾ ਆ ਵੀ ਪਾਕਿਸਤਾਨ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਤੇ ਕੁਝ ਲੋਕਾਂ ਨੇ ਕਿਹਾ ਆ ਵੀ ਯੁੱਧ ਦੇ ਹਮੇਸ਼ਾ ਨੁਕਸਾਨ ਹੀ ਹੁੰਦੇ ਨੇ। ਸੋ ਇਸ ਵੀਡੀਓ ਬਾਰੇ ਤੁਹਾਡਾ ਕੀ ਵਿਚਾਰ ਹੈ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਣਾ। ਇਸ ਤਰ੍ਹਾਂ ਦੀ ਅਗਲੀ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਹਨੀ ਦੇ ਨਾਲ ਪ੍ਰਦੀਪ ਭੰਡਾਰੀ, Ludhiana live.